ਬਾਈ ਹਰਮਨ ਯਾਰ, ਮੈਨੂੰ ਤੂੰ ਇੱਕ ਗੱਲ ਦੱਸ, ਜਿਹੜੀ ਆਪਾਂ ਇਹ ਪਨੀਰੀ ਬੀਜਦੇ ਆ,
ਹੂੰ ਹੂੰ
ਇਹਨੂੰ ਬੀਜਣ ਵਾਸਤੇ ਜਿਹੜਾ ਥਾਂ ਪਹਿਲਾਂ ਜਗ੍ਹਾ ਚਾਹੀਦੀ ਆ, ਉਹ ਪੂਰਾ ਕਰੜਾ ਚਾਹੀਦਾ ਜਾਂ ਪੋਲਾ ਚਾਹੀਦਾ ਬਾਈ ਯਾਰ?
ਹਾਂ, ਯਾਰ ਆਪਣੇ ਜਿਵੇਂ ਮਾਲਵੇ ਏਰੀਏ 'ਚ ਵਾਹ ਰੇਤ ਲਈ ਆਪਣੇ ਤਾਂ ਪੂਰਾ ਕਰੜਾ ਹੀ ਚਾਹੀਦਾ।
ਅੱਛਾ, ਤੇ ਜੇ ਇਹ ਪੋਲੇ ਥਾਂ 'ਚ ਬੀਜੀ ਜਾਵੇ ਫਿਰ ਕੀ ਨੁਕਸਾਨ ਆ?
ਜਿਵੇਂ ਫਿਰ ਗਰੋਥ ਨਹੀਂ ਕਰਦੀ ਜਾਂ ਪੀਲੀ ਹੋਈ ਜਾਂਦੀ ਆ। ਵੀ ਜਿਵੇਂ ਆਪਣੇ ਵਾਂ ਰੇਤਲੇ ਆ ਤਾਂ ਸੁਹਾਗਾ ਪੰਜ ਚਾਰ ਵਾਰੀ ਮਾਰ ਕੇ ਮੁੜ ਕੇ ਟਰੈਕਟਰ ਦੇ ਟਾਇਰ ਨਾਲ ਟਾਇਰ ਲਾ ਕੇ ਆਪਾਂ ਤਾਂ ਫਿਰ ਬੀਜਦੇ ਆ, ਜਿਹੜੀ ਸਹੀ ਸਾਰੀ ਬੀਜਦੇ ਆਪਣੇ ਤਕਰੀਬਨ, ਫੇਰ ਹੀ ਆਪਣੇ ਦਾ ਕਾਮਯਾਬ ਆ।
ਹਾਂ ਹਾਂ ਹੂੰ ਹੂੰ ਹੂੰ
ਬਾਕੀ ਹੋਰ ਏਰੀਆ 'ਚ ਹੋਰ ਜ਼ਮੀਨ ਦੇ ਹਿਸਾਬ ਨਾਲ ਆਪਾਂ ਨੂੰ ਪਤਾ ਨਹੀਂ ਕਹਿ ਕੀ ਕਹਿ ਸਕਦੇ ਆਪਾਂ।
ਤੇ ਜਿਹੜੇ ਪਾਣੀ ਆ ਵੀਰੇ, ਮੰਨ ਲਓ ਪਨੀਰੀ ਆਪਾਂ ਬੀਜਤੀ, ਪਹਿਲਾ ਪਾਣੀ ਆਪਾਂ ਲਾਤਾ, ਉਸ ਤੋਂ ਬਾਅਦ ਜਦੋਂ ਇਹ ਨਿਕਲਦੀ ਆ ਬਾਹਰ, ਪਾਣੀ ਉਦੋਂ ਲੱਗਦਾ ਕਿ ਨਾਲ ਦੀ ਨਾਲ ਪਾਣੀ ਲਾਉਣਾ ਪੈਂਦਾ ਬਾਈ ਨੂੰ?
ਹੂੰ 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 ਨਹੀਂ ਨਹੀਂ, ਇਹਨੂੰ ਇਹ ਇੱਕ ਤਾਂ ਪਾਣੀ ਜਦੋਂ ਬੀਜ ਕੇ ਲਾ ਦਿਓ, ਉਦੋਂ ਦੂਜੇ ਜਾਂ ਤੀਜੇ ਦਿਨ ਇੱਕ ਪਾਣੀ ਲਾਉਣਾ ਪੈਂਦਾ, ਕਿਉਂਕਿ ਜਰਮੀਨੇਸ਼ਨ ਹੌਲੀ ਹੌਲੀ ਹੁੰਦਾ, ਫਿਰ ਉਹ ਧੁੱਪ ਵੱਜ ਜਾਂਦੀ ਆ, ਵਾਹਣ ਸੁੱਕ ਜਾਂਦੇ ਆ ਆਪਣੇ।
ਬੀਜ ਕੇ ਇੱਕ ਪਾਣੀ ਲਾਤਾ,
ਦੋ ਪਾਣੀ ਤਾਂ ਆਪਣੇ ਕੋਲੋਂ ਤੋਂ ਪਹਿਲਾਂ ਲਾਉਣੇ ਹੀ ਪੈਂਦੇ ਆ।
ਇਹ ਤਾਂ ਹੈ। ਹਾਂ, ਤੇ ਜਿਹੜਾ ਬਈ ਆਪਾਂ ਬਾਹਲਾ ਭਰ ਕੇ ਪਾਣੀ ਲਾਉਣੇ ਆ, ਮੰਨ ਲਓ ਪਨੀਰੀ ਨਿਕਲੇ, ਭਰ ਕੇ ਲਾਉਣਾ ਚਾਹੀਦਾ ਕਿ ਮਤਲਬ ਇਹ ਪਤਲਾ ਪਤਲਾ ਫੇਰਨਾ ਚਾਹੀਦਾ ਕੇਰਾਂ?
ਨਹੀਂ, ਭਰ ਕੇ ਤਾਂ ਐਂ ਯਾਰ ਕੇਰਾਂ ਜਿੰਨਾ ਚਿਰ ਪਨੀਰੀ ਛੋਟੀ ਆ ਉਹਨਾਂ ਚਿਰ ਤਾਂ ਸਿਸਟਮ ਇਹ ਆ ਵੀ ਦੁਪਹਿਰੇ ਧੁੱਪ ਵੱਜਦੀ ਆ, ਪਾਣੀ ਗਰਮ ਹੋ ਜਾਂਦਾ ਆਪਣੇ, ਉਹਨਾਂ ਚਿਰ ਤਾਂ ਆਪਾਂ ਨੂੰ ਪਾਣੀ ਲਾਉਣਾ ਪੈਂਦਾ ਪਤਲਾ ਪਤਲਾ ਹੀ।
ਹੂੰ
ਜਦੋਂ ਮੰਨ ਲਓ ਪਨੀਰੀ ਆ ਉਹਦੀ ਥੱਲੇ ਜੜ੍ਹਾਂ ਨੂੰ ਛਾਂ ਕਰੇ, ਉਦੋਂ ਬਾਅਦ ਭਰ ਕੇ ਲਾਈ ਚੱਲ, ਥੱਲੇ ਜਾਲਾ ਵੱਜ ਜਾਂਦਾ, ਕੋਈ ਚੱਕਰ ਨਹੀਂ, ਚੱਲੀ ਜਾਂਦਾ ਕੰਮ।
ਹਾਂਜੀ ਹਾਂਜੀ ਹੂੰ ਮੁੜ ਕੇ ਕੋਈ ਚੱਕਰ ਨਹੀਂਗਾ। ਤੇ ਜਿਹੜਾ ਬਾਈ ਆਹ ਆਪਾਂ ਪਾਸੇ ਪਾਣੀ ਛੱਡਦੇ ਆ, ਇਹਦਾ ਮਤਲਬ ਥਾਂ ਠੰਡਾ ਰਹਿੰਦਾ ਪਾਸਿਆਂ ਤੋਂ?
ਹੂੰ ਠੰਡਾ ਨਹੀਂ, ਐ ਰੇਤਾ ਨਹੀਂ ਵੱਜਦਾ ਵੀ ਜਿਵੇਂ ਨਾਲ ਹਨੇਰੀ ਨੂਰੀ ਚੱਲਦੀਆਂ, ਹਨੇਰੀਆਂ ਚੱਲਦੀਆਂ ਆਪਣੇ, ਉਹ ਨਹੀਂ ਉੱਤੋਂ ਉੱਤੋਂ ਪੱਤੇ ਜਮਾਂ ਚੱਕ ਦਿੰਦਾ ਸਾੜ ਜਿਹਾ।
ਵੀ ਹਨੇਰੀ, ਹਾਂ ਹਾਂ, ਜਿਹੜਾ ਰੇਤਾ, ਹਾਂ, ਉਹ ਪੱਤੇ ਪਾੜ ਦਿੰਦਾ ਇੱਕ ਹਿਸਾਬ ਦੇ।
ਹਾਂ, ਜਿਵੇਂ ਆਪਣੇ ਤੋਂ ਵੇਖਿਆ ਪਹਿਲਾਂ ਸੀਗਾ।
ਆਹ ਹਨੇਰੀ ਕਰਕੇ ਹੋ ਗਿਆ ਵਿੱਚ ਵਿੱਚ।
ਹਾਂ ਹਾਂ।
ਤੇ ਬਈ ਹੁਣ ਜਿਵੇਂ ਗਰਮੀ, ਜਿਵੇਂ ਐਤਕੀ ਮੀਂਹ ਮੂੰਹ ਨਹੀਂ ਪਿਆ, ਗਰਮੀ ਬਹੁਤ ਪਈ, ਇਹ ਮੰਨ ਲਓ ਰੰਗ ਜਿਹਾ ਬਦਲ ਜਾਂਦਾ ਇਹਦਾ, ਉਦੋਂ ਫਿਰ ਬਈ ਕਿਹੜੀ ਸਪਰੇਅ ਕਰਦੇ ਹੋ ਪਹਿਲਾਂ?
ਹੂੰ ਹੂੰ ਹਾਂ, ਉਹ ਤਾਂ ਯਾਰ ਲੋਹਾ ਜਿੰਕ ਹੀ ਆ ਮੇਨ ਤਾਂ, ਨਾਲ ਮੈਗਨੀਸ਼ੀਅਮ ਪਾ ਦਿਓ।
ਠੀਕ ਆ।
ਤੇ ਬਾਅਦ ਚ ਜਦੋਂ ਮੰਨ ਲਓ ਜੇ ਮੰਨ ਲਓ ਨਹੀਂ ਫਿਰ ਵੀ ਨਹੀਂ ਚੱਲਦੀ, ਆਪਦੀ ਜੜ ਪੱਟ ਕੇ ਵੇਖ ਲਓ, ਜੇ ਇਹਦੀ ਪੀਲੀ ਆ ਤਾਂ ਬਾਰਾਂ ਤਰੇੜ ਕਰ ਦਿਓ, ਉਹਦੇ ਨਾਲ ਜੜ ਸਹੀ ਹੋ ਜਾਂਦੀ ਹੈ, ਇਹਨਾਂ ਨਾਲ ਚੱਲ ਪੈਂਦੀ ਪਨੀਰੀ।
ਹੂੰ ਹੂੰ ਤੇ ਜਿਹੜੀ ਪਨੀਰੀ ਬਈ ਇਹਦਾ ਲੱਗਣ ਦਾ ਸਮਾਂ, ਬੀਜ ਕੇ ਤੇ ਇਹਨੂੰ ਪੱਟਣ ਪੱਟ ਕੇ ਲਾਉਣ ਦਾ ਕਿੰਨੇ ਦਿਨਾਂ ਦਾ ਸਮਾਂ ਹੁੰਦਾ ਇਹਦਾ ਬਾਈ?
ਤਕਰੀਬਨ ਅਠਾਈ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਤੋਂ ਮੰਨ ਲਓ ਇੱਕ ਦੋ ਦਿਨ ਉੱਤੇ ਵੀ ਹੋ ਜਾਂਦੇ, ਜਦੋਂ ਆਪਾਂ ਝੋਨਾ ਲਾਉਣ ਲੱਗ ਪੈਂਦੇ ਆ। ਮੰਨ ਲਓ ਤੀਹਾਂ ਦਿਨਾਂ ਬਾਅਦ ਪਨੀਰੀ ਹੋ ਗਈ, ਆਪਾਂ ਪੱਟਣ ਲੱਗ ਗਏ, ਅਠਾਈਆਂ ਦਿਨਾਂ ਬਾਅਦ, ਕੋਈ ਪੰਜ ਚਾਰ ਦਿਨ ਲਾਉਂਦਿਆਂ ਨੂੰ ਵੀ ਲੱਗ ਜਾਂਦੇ ਆਪਾਂ ਨੂੰ।
ਮੰਨ ਲਓ ਸਹੀ ਮਨਿਆਦ ਇਹਦੀ ਬਾਈ ਪੈਂਤੀ ਕੁ ਦਿਨਾਂ, ਉਸ ਤੋਂ ਬਾਅਦ ਪਨੀਰੀ ਪੱਕ ਜਾਂਦੀ ਹੈ ਤੇ ਉਹ ਗੱਲ ਨਹੀਂ ਬਣਦੀ ਹੈ ਨਾ, ਫੋਟ ਨਹੀਂ ਕਰਦੀ।
ਪੈਂਤੀ ਦਿਨ ਆ, ਪੈਂਤੀ ਤੀਹ ਪੱਕ ਫੋਟ ਫੋਟ ਨਹੀਂ ਕਰਦੀ। ਹੂੰ
ਕਈ ਹਾਂ ਕਈ ਟਾਈਮ ਟਪਾ ਲੈਂਦੇ ਆ। ਇਹ ਇਹ ਗੱਲ ਵੀ ਬਈ ਜ਼ਰੂਰੀ ਆ ਵੀ ਪਨੀਰੀ ਜਿਹੜੀ ਸਮਾਂ ਰਹਿੰਦਾ ਝੋਨਾ ਲੱਗੇ।
ਹੂੰ ਜਦੋਂ ਪੱਕ ਜਾਂਦੀ ਮੁੜ ਕੇ ਉਹ ਫੋਟ ਨਹੀਂ ਕਰਦੀ ਪਨੀਰ ਦਾ।
ਹਾਂ
ਯਾਰ ਮੰਨ ਲਓ ਜਿੰਨੀ ਵੀ ਆਪਾਂ ਨੂੰ ਲਵੀ ਲੱਗੂਗੀ, ਛੋਟੀ ਲੱਗੂਗੀ, ਜਿਵੇਂ ਪੱਚੀ ਸਤਾਈ ਦਿਨਾਂ ਦੀ ਜੇ ਸਹੀ ਪਨੀਰੀ ਹੈ ਤੁਹਾਡੀ, ਗਰੋਥ ਸਹੀ ਕਰੀ ਆਉਂਦੀ ਆ, ਪੱਚੀ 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 ਛੱਬੀ ਦਿਨਾਂ ਨੂੰ ਲਾ ਦਿਓ, ਕੋਈ ਦੁੱਖ ਨਹੀਂ ਉਹਦਾ।
ਹਾਂਜੀ ਹਾਂ ਠੀਕ ਆ।
ਹੂੰ
ਮੰਨ ਲਓ ਸਪਰੇਅ ਆਪਾਂ ਲਿੰਕ ਜੋ ਇਹਦੀ ਲੋਹਾ ਜਿੰਕ ਕਰਤੀ ਮੰਨ ਲੈ ਤੇ ਬਾਈ, ਜੇ ਪੂਰਾ ਫਰਕ ਨਹੀਂ ਪੈਂਦਾ ਫੇਰ ਆਪਾਂ ਕੋਈ ਇਹਦੇ ਵਿੱਚ ਥੈਮਟ ਵਗੈਰਾ ਪਾਉਣਾ ਜਾਂ ਕੋਈ ਹੋਰ ਕਰਦੇ ਆ ਬਾਈ?
ਹਾਂ, ਫਿਰ ਆਇਆ ਮੈਗਨੀਸ਼ੀਅਮ ਪਾ ਦਿਓ, ਮੈਗਨੀਸ਼ੀਅਮ ਦੀ ਕਰ ਦਿਓ, ਜੇ ਨਹੀਂ ਫਿਰ ਵੀ ਬਾਹਲਾ ਥੱਲੇ ਕੀੜੀ ਕੂੜੀ ਲੱਗਦੀ ਹੈ ਤਾਂ ਕਲੋਰੋ ਪਾ ਦਿਓ, ਜਾਂ ਕੋਈ ਥੈਮਟ ਤਾਂ ਚੱਲ ਆਪਣੇ ਨੂੰ ਬਹੁਤ ਘੱਟ ਪਾਉਂਦੇ ਆ, ਕਲੋਰੋ ਕਲੋਰੋ ਪਾ ਦਿਓ, ਕਲੋਰੋ ਚੰਗੀ ਆ, ਇੱਕ ਲਵਾ ਕਰ ਦਿੰਦੀ ਇਹਨੂੰ।
ਅੱਛਾ, ਹਾਂ ਹਾਂ। ਇਹਦੇ ਵਿੱਚ ਬਾਈ ਮੰਨ ਲਓ ਜਿਹੜੀ ਪਨੀਰੀ ਆ,
ਹੂੰ
ਯੂਰੀਆ ਇਹਦੇ ਵਿੱਚ ਬਾਈ ਤੁਸੀਂ ਕਿੰਨਾ ਥਾਂ ਜਿਹੜਾ ਇਹ ਪਨੀਰੀ ਬੀਜੀ ਵੀ ਹੈ ਤੁਸੀਂ
ਆਪਣੇ ਕੋਲ ਹੈਗਾ ਕਨਾਲ,
ਕਨਾਲ ਦੇ ਵਿੱਚ ਯੂਰੀਆ ਤੇ ਕਿੰਨੀ ਪਾਤੀ ਬਈ ਇਹਨੂੰ ਤਿਆਰ ਕਰਨ ਚ ਤੁਸੀਂ?
ਮੰਨ ਲਓ ਤਿੰਨ ਕਾਰੀ ਪੈਂਦੀ ਆ ਯਾਰ ਯੂਰੀਆ, ਚਾਰ ਚਾਰ ਕਿਲੋ ਕਨਾਲ ਦੀ ਪਾਉਣੀ ਆ, ਚਾਰ ਪੰਜ ਕਿਲੋ, ਚਾਰ ਕਿਲੋ ਬਸ ਇੰਨਾ।
ਇੱਕ ਟਾਈਮ ਇੱਕ ਵਾਰੀ, ਤਿੰਨ ਵਾਰੀ ਪੈ ਜਾਂਦੀ ਆ।
ਹਾਂ, ਤਿੰਨ ਵਾਰੀ ਪੈ ਗਈ ਆ।
ਹੁਣ ਇਹ ਇਹ ਹੁਣ ਮੰਨ ਲਓ ਭਾਵੇਂ ਇਹਨੂੰ ਕੱਲ ਨੂੰ ਪੱਟ ਕੇ ਲਾ ਲਓ, ਤਿਆਰ ਆ।
ਹਾਂ, ਬਸ ਇੱਕ ਦਿਨ ਤੱਕ ਲੱਗਦਾ ਹੀ ਲਾਉਣ ਤਿਆਰ ਆ।
ਹਾਂ
ਆਪਣੇ ਆਏ ਆ ਵੀ ਹੁਣ ਕਿਹੜਾ ਡੁੱਬਦੀ ਆ, ਮੰਨ ਲਓ ਵਾਹਣ ਉੱਚੇ ਨੀਵੇਂ ਆ, ਹੁਣ ਤਾਂ ਕੰਪਿਊਟਰ ਕਿਰਾਏ ਲੱਗੇ ਆ, ਇੰਚੀ ਇੰਚੀ ਪਾਣੀ ਖੜਦਾ ਯਾਰ। ਪਹਿਲਾਂ ਹੁੰਦਾ ਸੀ ਕਿਤੇ ਨੀਵਾਂ ਕਿਤੇ ਉੱਚਾ, ਡੁੱਬ ਡੁੱਬ ਜਾਂਦੀ ਸੀ।
ਹਾਂ, ਕਿਤੇ ਉੱਚਾ। ਬਾਕੀ ਗੱਲ ਇੱਕ ਬਾਈ ਆਪਣੇ ਜਿਵੇਂ ਆਪਣਾ ਜਿਵੇਂ ਫਰੀਦਕੋਟ ਏਰੀਆ, ਆਪਣੇ ਯਾਰ ਪਾਣੀ ਦੀ ਕੋਈ ਕਿੱਲਤ ਨਹੀਂ। ਜਿਹੜਾ ਮਤਲਬ ਮੈਂ ਵੇਖਿਆ ਮਾਨਸਾ ਵਾਲੇ ਪਾਸੇ ਜਾਵੜਾ ਜਾਂ ਉਧਰ ਬਰਨਾਲੇ ਵਾਲੇ ਪਾਸੇ ਬਾਈ, ਉਧਰ ਤਾਂ ਯਾਰ ਮੱਛੀ ਮੋਟਰ ਤੋਂ ਬਿਨਾਂ ਮੋਟਰ ਹੀ ਕੋਈ ਨਹੀਂ।
ਹੂੰ
ਤੇ ਆਪਣੇ ਤਾਂ ਵੈਸੇ ਊਂ ਕਈ ਲੋਕ ਲਾਈ ਬੈਠੇ, ਖੂਹੀਆਂ ਦੀ ਵੀ ਲੋੜ ਹੈ ਨਹੀਂ ਇੰਨੀ ਬਾਈ।
ਹੂੰ ਉੱਥੇ ਯਾਰ ਆਏਂ ਆ, ਉੱਥੇ ਪੰਦਰਾਂ ਅਠਾਰਾਂ ਹਾਰਸ ਪਾਵਰ ਮੋਟਰ ਉਹਨਾਂ ਪਾਣੀ ਕੱਢਦੀ ਆ, ਆਪਣੇ ਤਿੰਨ ਦੀ ਕੱਢੀ ਜਾਂਦੀ ਆ।
ਪੱਚੀ ਪੱਚੀ ਹਾਂ, ਆਪਣੇ ਮੈਂ ਹੈਰਾਨ, ਮੈਂ ਉੱਥੇ ਦਿਖਾਈ ਗਏ ਨੇ, ਮੈਂ ਕਿਹਾ ਵੀ ਆ ਪਹਿਲੀ ਗੱਲ ਤਾਂ ਸੋਲਰ ਨਹੀਂ ਲੱਗਦੀ ਉਧਰ ਛੇਤੀ।
ਹੂੰ, ਹਾਂ, ਨਹੀਂ ਲੱਗਦੀ।
ਹੁਣ ਆਪਣੇ ਜਿਵੇਂ ਸੋਲਰ ਆ, ਮੰਨ ਲਓ ਆਪਣੀ ਮੋਟਰ ਆ, ਉਹ ਜਿਵੇਂ ਚਾਰ ਇੰਚੀ ਪਾਣੀ ਕੱਢੀ ਜਾਂਦੀ ਹੈ ਤਿੰਨ ਦੀ, ਹਾਂ ਵਧੀਆ ਪਾਣੀ ਬਣਾਈ ਜਾਂਦੀ ਹੈ।
ਹਾਂ, ਸੋਲਰ ਬਈ ਲੱਗੂ ਕਿਵੇਂ ਹੁਣ? ਤੂੰ ਤਿੰਨ ਅਹ ਤਿੰਨ ਇੰਚੀ ਪਾਣੀ ਆ ਤੇਰੇ, ਤੂੰ ਮੋਟਰ ਹੈਗੀ ਆ ਸਿੰਗਲ ਸਿੰਗਲ ਫੇਸ ਹੀ ਆ ਤਿੰਨ ਦੀ, ਤੇ ਇਹ ਤੇਰਾ ਇੱਕ ਲੱਖ ਵੀਹ ਹਜ਼ਾਰ ਰੁਪਏ ਲੱਗਿਆ।
ਹਾਂ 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 ਹਾਂ
ਤੇ ਜੇ ਤੂੰ ਹੁਣ ਮੰਨ ਲਓ ਬਾਰਾਂ ਤੇਰਾਂ ਦੀ ਮੋਟਰ ਤੇ ਲਾਏਗਾ ਤੇ ਉਹੀ ਤੇਰਾ ਤਿੰਨ ਤੋਂ ਸ- ਸਾਢੇ ਤਿੰਨ ਚਾਰ ਲੱਖ ਰੁਪਏ ਲੱਗੂਗਾ।
ਹਾਂ ਹਾਂ, ਨਹੀਂ ਨਹੀਂ, ਉਧਰ ਕਾਮਯਾਬ ਹੈ ਨਹੀਂ ਨਾ।
ਤੇ ਉਹੀ ਚੱਕਰ ਆ ਨਾ, ਕਾਮਯਾਬ ਇੰਨੇ ਪੈਸੇ ਨਹੀਂ ਲਾ ਕੌਣ ਲਾਵੇ।
ਹਾਂ, ਪਾਣੀ ਬਾਹਲੇ ਡੂੰਘੇ ਆ ਵੀਰੇ, ਜਿਹੜੀ ਮੇਨ ਗੱਲ ਆ।
ਹਾਂ, ਚਾਰ ਪੰਜ ਲੱਖ ਰੁਪਏ ਕੌਣ ਲਾਵੇ।
ਬਾਕੀ ਸਰਕਾਰਾਂ ਜੇ ਬਾਈ ਯਾਰ ਨਾ ਫਸਲਾਂ, ਚਲੋ ਆਪਣਾ ਵੀ ਜੀ ਕਰਦਾ ਵੀ ਆਪਾਂ ਬਦਲ ਕੇ ਫਸਲਾਂ ਬੀਜ ਲਈਏ, ਜ਼ਰੂਰੀ ਤਾਂ ਨਹੀਂ ਵੀ ਆਪਾਂ ਖਪੀ ਜਾਣਾ।
ਹੂੰ
ਤੇ ਪਰ ਯਾਰ ਐਮ ਐਸ ਪੀ ਵੀ ਮੰਨ ਲਓ ਬਾਈ ਯਾਰ ਜਿਹੜੀ ਫਸਲ ਤੇ ਮਿਲੂ ਆਪਾਂ ਤਾਂ ਫਿਰ ਉਹੀ ਬੀਜਣੀ ਆ, ਉਹੀ ਲਾਉਣਾ।
ਚੱਕਰ ਆਹੀ ਆ ਨਾ, ਹੋਰ ਕੋਈ ਬੀਜ ਲਾ ਵਿਕਦੀ ਨਹੀਂ ਨਾ।
ਵਿਕਦੀ ਨਹੀਂ ਮੁੱਦਾ
ਐਮ ਐਸ ਪੀ ਤਾਂ ਹੈਗੀ ਆ, ਵਿਕ ਵਿਕਦੀ ਨਹੀਂ ਨਾ।
ਨਹੀਂ।
M S P S M S M S P ਤਾਂ ਚਲੋ ਕਹਿੰਦੇ ਆ ਬਾਰਾਂ ਤੇਰਾਂ ਫਸਲਾਂ ਤੇ ਹੈਗੀ ਆ, ਪਰ ਉਹ ਉਹ ਸਾਲੇ ਚੱਕਰ ਕੀ ਆ, ਉਹ ਵਿਕਦੀਆਂ ਨਹੀਂ ਨਾ ਆਪਣੇ।
M S P ਵੀ ਕਿੰਨੇ ਕੁ ਉਹ ਸਬਜ਼ੀਆਂ ਤੇ ਹੋ ਗਿਆ ਯਾਰ, ਪਤਾ ਗੱਲ ਕੀ ਹੈ। ਹਾਂ, ਬਾਰਾਂ ਤੇਰਾਂ ਫਸਲਾਂ ਤੇ ਆ। ਹੁਣ ਮੈਂ ਮੂੰਗੀ ਵੇਖਿਆ, ਮੂੰਗੀ ਬੀਜੀ ਬਹੁਤ ਜਾਂਦੇ ਆ ਆਪਣੇ, ਪਰ ਉਹ ਮੂੰਗੀ ਸੜ ਜਾਂਦੀ, ਨਹੀਂ ਕਾਮਯਾਬ ਹੁੰਦੀ।
ਆਪਣੇ ਮੰਡੀਕਰਨ ਹੈ ਨਹੀਂ, ਖਰੀਦਦੇ ਨਹੀਂ ਉਹਦੀ।
ਹਾਂ, ਨਹੀਂ ਬਾਕੀ ਹੁੰਦੀ ਨਹੀਂ, ਚਲੋ ਖਰੀਦ ਵੇਚਣ ਦੀ ਤਾਂ ਬਾਅਦ ਦੀ ਗੱਲ ਆ।
ਹਾਂ,
ਮੈਂ ਬਹੁਤ ਵੇਖੀ ਵਾਹੁੰਦੇ ਵੇਖੇ, ਕੀ ਕਰਨਾ ਯਾਰ।
ਮੌਸਮ ਆਇਆ ਯਾਰ, ਉਦੋਂ ਸੁੰਡੀ ਸਾਂਡੀ ਪੈਂਦੀ ਆ, ਆਪਾਂ ਗੌਰ ਨਹੀਂ ਹੁੰਦੀ ਹੁੰਦੀ, ਆਪਾਂ ਤਾਂ ਵਿੱਚ ਬਾਹਲੇ ਦਾ ਵਿੱਚ ਵਾਹੁਣ ਨੂੰ ਹੀ ਆਪਣੇ ਬੀਜ ਦੇ ਆ ਵੀ ਯਾਰ ਰੇਹ ਬਣ ਜਾਊਗੀ।
ਹੂੰ ਹਾਂ,
ਅਗਲਾ ਜੰਤ ਜੁੰਤ ਜਾਂ ਮੂੰਗੀ, ਅਗਲਾ ਗੌਰ ਨਹੀਂ ਕਰਦਾ ਇੰਨੀ ਯਾਰ। ਹੁਣ ਜਿਹੜੀ
ਆ ਮੜੀ ਆਪਾਂ ਹੋਈ ਬਈ ਪਰਾਂ ਨੂੰ ਪਨੀਰੀ ਵਿਖਾਈਏ ਆਪਾਂ। ਇਹ ਜਿਹੜੀ ਆ ਤੇਰੀ ਹੁਣ ਸੈੱਟ ਹੋ ਗਈ ਆ ਸਾਰੀ, ਇਹ ਸਾਰੀ ਖੱਟੀ ਹੋ ਗਈ ਸੀ ਨਾ ਉਹਦੇ ਕਰਕੇ।
ਹਾਂ, ਉਹ ਉੱਪਰੋਂ ਜਿਵੇਂ ਸਾੜ ਜਿਹਾ ਵੱਜ ਗਿਆ ਸੀਗਾ, ਹੁਣ ਤਾਂ ਮੰਨ ਲਓ ਸਹੀ ਹੋ ਗਈ ਆ।
ਹਾਂ ਆਵੇ ਆ ਹੁਣ ਸਹੀ ਆ। ਇਹ ਫਿਰ ਲਿੰਕ ਜੋ ਇਹਦੀ ਸਪਰੇਅ ਕਰਕੇ ਹੋ ਗਿਆ ਸੈੱਟ ਆ।
ਹੂੰ ਹਾਂ, ਲੋਹਾ ਜਾਂਕੀ ਕੀਤੀ ਇੱਥੇ।
ਲੈ ਵੀ ਵੀਰੋ, ਕਿਸਾਨ ਵੀਰੋ, ਅਸੀਂ ਜਿੰਨੀ ਕੁ ਨੌਲੇਜ ਸੀ ਬਾਈ ਨੂੰ, ਆਪਾਂ ਨੂੰ ਨਹੀਂ ਪਤਾ ਵੀ ਬਾਈ ਨੂੰ ਫੁੱਲ ਨੌਲੇਜ ਆ ਘੱਟ ਆ। ਇੱਕ ਤਾਂ ਆਪਾਂ ਨਾ ਇਹ ਮਤਲਬ ਇੱਕ ਬਾਈ ਤੋਂ ਇਹ ਜਾਣਕਾਰੀ, ਸਪੈਸ਼ਲ ਜਾਣਕਾਰੀ ਲਈ ਆ ਵੀ ਜਿਹਨੂੰ ਨਹੀਂ ਪਤਾ ਚੱਲ ਉਹਨੂੰ ਵੀ ਪਤਾ ਲੱਗ ਜੂ। ਜੇ ਸਹੀ ਜਾਣਕਾਰੀ ਹੋਈ ਤਾਂ ਕਮੈਂਟ ਵਿੱਚ ਸਾਨੂੰ ਦੱਸ ਦਿਓ ਬਾਈ। ਜੇ ਕੋਈ ਗੱਲਬਾਤ ਅਸੀਂ ਬਾਈ ਨੇ ਜਾਂ ਗਲਤ ਦੱਸਤੀ ਜਾਂ ਮੈਂ ਪੁੱਛਣ 'ਚ ਗਲਤ ਹੋ ਗਿਆ ਬਾਈ, ਉਹ ਵੀ ਕਮੈਂਟ ਕਰ ਦਿਓ।
ਆਹ ਵੀ ਵੇਖ ਲੈ, ਹੁਣ ਪਹਿਲਾਂ ਆਪਣੇ ਜੜ੍ਹਾਂ ਪੀਲੀਆਂ ਸੀਗੀਆਂ, ਜਦੋਂ ਬਾਰਾਂ ਤਰੇੜ ਪਾਈ ਆ, ਆਹ ਤੇਰੇ ਸਾਹਮਣੇ ਆ ਜੜ੍ਹਾਂ ਕੱਢੀਆਂ ਬਾਅਦ ਚ ਚਿੱਟੀਆਂ।
ਹਾਂ ਹਾਂ ਜੜਾ ਹਾਂ ਠੀਕ ਆ ਬਾਈ, ਬਸ ਆਹੀ ਚੀਜ਼ ਆ, ਮੌਕੇ ਜਿਹੜੀ ਵੀ ਚੀਜ਼ ਆ ਮੌਕੇ ਤੇ ਹੋ ਜੇ।
ਹਾਂ ਹਾਂ।